ਤਾਂ ਫਿਰ ਜਿਹੜਾ ਉਹਨਾਂ ਦਾ ਇੱਕ ਜ਼ਖਮ ਹੈ ਉਸ ਦੇ ਉੱਤੇ ਮਲਮ ਜ਼ਰੂਰ ਲੱਗੇਗਾ। ਹਾਲਾਂਕਿ ਅੱਜ ਬੋਲਦੇ ਹਾਂ ਸਿੱਧੂ ਮੂਸੇਵਾਲੇ ਦੇ ਪਿਤਾ ਦੇ ਵੱਲੋਂ ਸਿੱਧੂ ਮੂਸੇਵਾਲੇ ਦਾ ਜਿਹੜਾ ਨਵਾਂ ਗਾਣਾ ਰਿਲੀਜ਼ ਹੋਇਆ ਉਸ ਤੇ ਵੀ ਕੁਝ ਕਮੈਂਟਸ ਦਿੱਤੇ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਸਿੱਧੂ ਮੂਸੇਵਾਲੇ ਨੂੰ ਸਦਾ ਦੁਨੀਆ ਯਾਦ ਕਰੇਗੀ ਤੇ ਜਦੋਂ ਇਸ ਦੁਨੀਆ ਤੋਂ ਰੁਖਸਤ ਹੋਇਆ ਤਾਂ ਕੱਖਾਂ ਤੱਕ ਨੂੰ ਵੀ ਰੋਣਾ ਪਿਆ। ਉਹਨਾਂ ਦਾ ਕਹਿਣਾ ਹੈ ਕਿ ਭਰੀ ਜੋਵਨ ਜਵਾਨੀ ਦੇ ਵਿੱਚ ਉਹ ਇਸ ਸੰਸਾਰ ਨੂੰ, ਇਸ ਦੁਨੀਆ ਨੂੰ ਅਲਵਿਦਾ ਜ਼ਰੂਰ ਆਖ ਗਿਆ, ਪਰ ਉਸ ਦੀ ਜਿਹੜੀਆਂ ਯਾਦਾਂ ਨੇ ਉਹ ਹਮੇਸ਼ਾ ਸਰੋਤਿਆਂ ਦੇ ਨਾਲ ਜੁੜੀਆਂ ਹੋਈਆਂ ਨੇ, ਸਾਡੇ ਨਾਲ ਜੁੜੀਆਂ ਹੋਈਆਂ ਨੇ ਤੇ ਹਮੇਸ਼ਾ ਉਹ ਸਾਡੇ ਸੁਪਨਿਆਂ ਦੇ ਵਿੱਚ ਵੀ ਆਉਂਦਾ। ਇਸ ਸੰਬੰਧ ਦੇ ਵਿੱਚ ਸਿੱਧੂ ਮੂਸੇਵਾਲਾ ਦੇ ਵੱਲੋਂ ਜਿਹੜੇ ਗੀਤ ਗਾਏ ਗਏ ਸਨ ਉਹਨਾਂ ਦਾ ਵੀ ਉਹਨਾਂ ਦੇ ਵੱਲੋਂ ਜ਼ਿਕਰ ਕੀਤਾ ਗਿਆ। ਬਲਕੌਰ ਸਿੰਘ ਦੇ ਵੱਲੋਂ ਜਿਹੜੀ ਅਗਲੀ ਪੇਸ਼ੀ ਹੈ ਉਸ ਦਾ ਵੀ ਜ਼ਿਕਰ ਕੀਤਾ ਗਿਆ। ਜਿਹੜੇ ਵਕੀਲ ਨੇ ਪੀੜਤ ਧਿਰ ਦੇ, ਉਹਨਾਂ ਦੇ ਵੱਲੋਂ ਵੀ ਦੱਸਿਆ ਗਿਆ ਕਿ ਕੇਸ ਦੇ ਵਿੱਚ ਕਾਫੀ ਜ਼ਿਆਦਾ ਤੇਜ਼ੀ ਆ ਰਹੀ ਹੈ ਤੇ ਜਲਦੀ ਜਿਹੜੇ ਗੁਨੇਗਾਰ ਨੇ ਉਹਨਾਂ ਦੇ ਖਿਲਾਫ ਜਿਹੜੇ ਦੋਸ਼ ਨੇ ਉਹ ਅਦਾਲਤ ਦੇ ਵਿੱਚ ਵੀ ਤੈਅ ਹੋ ਜਾਣਗੇ। ਉਸ ਤੋਂ ਬਾਅਦ ਉਹਨਾਂ ਨੂੰ ਸਜ਼ਾ ਸੁਣਾਈ ਜਾਵੇਗੀ ਤੇ ਜਿਸ ਤੋਂ ਬਾਅਦ ਜਿਹੜਾ ਪੀੜਤ ਧਿਰ ਹੈ, ਪੀੜਤ ਪਰਿਵਾਰ ਹੈ, ਸਿੱਧੂ ਮੂਸੇਵਾਲੇ ਦੇ ਪਿਤਾ ਨੇ, ਮਾਤਾ ਨੇ ਤੇ ਉਹਨਾਂ ਦੇ ਜਿਹੜੇ ਪ੍ਰਸ਼ੰਸਕ ਨੇ, ਚਾਹਣ ਵਾਲੇ ਨੇ, ਉਹਨਾਂ ਦੇ ਦਿਲਾਂ ਨੂੰ ਵੀ ਕਿਤੇ ਨਾ ਕਿਤੇ ਸਕੂਨ ਜ਼ਰੂਰ ਮਿਲੇਗਾ ਜਦੋਂ ਇਸ ਕੇਸ ਦੇ ਵਿੱਚ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇਗੀ। ਭਾਵ ਜਿਹੜੇ ਜ਼ਖਮ ਨੇ, ਹਰੇ ਨੇ, ਅੱਲੇ ਨੇ, ਉਹਨਾਂ ਦੇ ਉੱਤੇ ਮਲਮ ਜ਼ਰੂਰ ਲੱਗੇਗਾ।
ਬੜਾ ਮਨ ਨੂੰ ਸਕੂਨ ਵੀ ਮਿਲਦਾ ਹੈ ਜਦੋਂ ਉਹਦੀ ਮੌਜੂਦਗੀ ਲੱਗਦਾ, ਜਦੋਂ ਗਾਣਾ ਆਉਣ ਤੋਂ ਬਾਅਦ ਵੀ ਉਹ ਸ਼ਾਇਦ ਆਪਣੇ ਕੋਲੇ ਹੀ ਹੈ, ਮਨ ਉਦਾਸ ਵੀ ਹੁੰਦਾ ਹੈ, ਪਰੰਤੂ ਉਹਦੀਆਂ ਪ੍ਰਾਪਤੀਆਂ 'ਤੇ ਹਮੇਸ਼ਾ ਫਖਰ ਮਹਿਸੂਸ ਵੀ ਹੁੰਦਾ ਕਿ ਟਾਈਮ ਜਿਉਂ ਹੈ ਬੇਸ਼ੱਕ ਥੋੜ੍ਹਾ, ਪਰ ਆਪਣੀ ਮੜਕ ਦੇ ਨਾਲ ਜਿਉਂ ਕੇ ਗਿਆ, ਇੱਜ਼ਤ ਦੇ ਨਾਲ ਜਿਉਂ ਕੇ ਗਿਆ, ਆਪਣੇ ਪੱਲੇ ਦੇ ਵਿੱਚ ਕਾਫੀ ਕੁਝ ਸਮੇਟ ਕੇ ਲੈ ਗਿਆ ਔਰ ਦੁਨੀਆ ਭਰ ਨੂੰ ਇਹ ਕਹਿ ਲਓ ਵੀ ਕੱਖ ਵੀ ਗਲੀਆਂ ਦੇ ਕੱਖ ਵੀ ਰੋਏ ਉਹਦੀ ਮੌਜੂਦਗੀ ਨੂੰ। ਮਿਸ ਕਰਦੇ ਹਾਂ ਹਮੇਸ਼ਾ। ਫੈਨ ਫੋਲੋਇੰਗ ਤਾਂ ਮੇਰੇ ਫੋਨ ਤਾਂ ਬੰਦ ਹੀ ਆ ਰਿਹਾ ਪੰਜ ਸੱਤ ਦਿਨਾਂ ਦੇ, ਕਿਉਂਕਿ ਮੈਂ ਅੱਠ ਸੌ ਮੈਸੇਜ ਤਾਂ ਇੱਕ ਫੋਨ 'ਤੇ ਹੋਇਆ ਪਿਆ। ਬਹੁਤ ਪਿਆਰ ਕਰਦੇ ਨੇ ਔਰ ਦਰਸ਼ਕ ਦੇ ਵਿੱਚ ਇੱਕ ਨਾ ਕਰੋਸਿਟੀ ਸੀ ਇਸ ਗੱਲ ਦੀ ਲੈ ਕੇ ਵੀ ਗਾਣਾ ਕਿਹੋ ਜਿਹਾ ਹੈ, ਵੀਡੀਓ ਹੈ ਜਾਂ ਕੀ ਹੈ, ਹੈ ਨਾ, ਤੁਸੀਂ ਤਿਆਰ ਕੀਤੀ ਹੈ ਵੀਡੀਓ ਜਾਂ ਪਹਿਲਾਂ ਬਣੀ ਹੋਈ ਸੀ ਜਾਂ ਕਿਵੇਂ ਕੀਤਾ, ਮਤਲਬ ਇੱਦਾਂ ਦਾ ਕਰਕੇ ਕਈ ਬੜੇ ਸਵਾਲ ਸੀ ਦਰਸ਼ਕਾਂ ਦੇ ਮਨ ਦੇ ਵਿੱਚ। ਕੋਈ ਗਾਣੇ ਦੇ ਪਿੱਛੇ ਹੋਣ ਵਾਲੀ ਐਡ ਨੂੰ ਲੈ ਕੇ ਸੀ ਵੀ ਤੁਸੀਂ ਪੂਰੇ ਵਧੀਆ ਢੰਗ ਨਾਲ ਗਾਣਾ ਕਰਿਓ ਜੀ, ਤੁਸੀਂ ਸਾਰੇ ਆਪੋ ਆਪਣੀਆਂ ਸਲਾਹਾਂ ਦਿੰਦੇ ਸੀ। ਤਾਂ ਪਿਛਲੇ ਸੱਤ ਅੱਠ ਦਿਨ ਦਾ ਇਹੀ ਦੌਰ ਚੱਲ ਰਿਹਾ ਸੀ ਬਹੁਤ ਜ਼ਿਆਦਾ, ਤਾਂ ਉਹਨਾਂ ਦਾ ਪਿਆਰ ਵੇਖ ਕੇ ਚੰਗਾ ਵੀ ਲੱਗਦਾ ਹੈ ਔਰ ਉਹਨਾਂ ਦਾ ਕਰਕੇ ਫਿਰ ਸਾਡੀ ਜ਼ਿੰਮੇਵਾਰੀ ਵੀ ਹੋਰ ਵੱਧ ਜਾਂਦੀ ਹੈ, ਕਿਉਂਕਿ ਸਾਨੂੰ ਸਾਡਾ ਪਰਿਵਾਰ ਬਹੁਤ ਵੱਡਾ ਹੈ, ਤਾਂ ਸਾਰਿਆਂ ਦੀ ਜਿਹੜੀਆਂ ਉਮੀਦਾਂ ਨੂੰ ਤੇ ਖਰਾ ਉਤਰਨਾ ਵੀ ਸਾਡੇ ਲਈ ਹੋਰ ਮੁਸ਼ਕਲ ਹੋ ਜਾਂਦਾ, ਤਾਂ ਸਾਨੂੰ ਚੁਣੌਤੀ ਮਿਲਦੀ ਹੈ ਇਸ ਗੱਲ ਤੋਂ ਔਰ ਸਾਨੂੰ ਖੁਸ਼ੀ ਹੈ ਵੀ ਦਰਸ਼ਕਾਂ ਦੇ ਅਕੋਰਡਿੰਗ ਅਸੀਂ ਉਸ 'ਤੇ ਖਰੇ ਉਤਰੇ ਹਾਂ।
On Air ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਅਹਿਮ ਅੱਪਡੇਟ ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦੇ ਨਾਲ ਜੁੜੀ ਹੋਈ ਹੈ। ਸਿੱਧੂ ਮੂਸੇਵਾਲੇ ਕਤਲकांਡ ਦੇ ਵਿੱਚ ਜਿਹੜੇ ਦੋਸ਼ੀ ਨੇ, ਉਹਨਾਂ ਨੂੰ ਅੱਜ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਉਹਨਾਂ ਦੀ ਸ਼ਨਾਖਤ ਕੀਤੀ ਗਈ ਹੈ। ਹਾਲਾਂਕਿ ਜਿਹੜਾ ਪੀੜਤ ਪੱਖ ਹੈ, ਉਹਨਾਂ ਦੇ ਉੱਤੇ ਵੀ ਪਹਿਲਾਂ ਵੱਡੇ ਆਰੋਪ ਲੱਗ ਰਹੇ ਸਨ ਕਿ ਉਹਨਾਂ ਦੇ ਵੱਲੋਂ ਜਿਹੜੇ ਵੱਡੇ ਬਿਆਨ ਦਿੱਤੇ ਗਏ ਨੇ, ਵੱਡੀਆਂ ਸਟੇਟਮੈਂਟਾਂ ਦਿੱਤੀਆਂ ਗਈਆਂ ਨੇ, ਉਹ ਕੋਰਟ ਦੇ ਵਿੱਚ ਖੇਰੂ ਖੇਰੂ ਹੋ ਜਾਣਗੀਆਂ। ਪਰ ਅੱਜ ਜਿਸ ਤਰ੍ਹਾਂ ਜਿਹੜੇ ਗੈਂਗਸਟਰ ਸੀ, ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤੇ ਉਹਨਾਂ ਦੀ ਸ਼ਨਾਖਤ ਹੋਈ ਹੈ। ਜਿਹੜੀ ਮਾਨਸਾ ਕੋਰਟ ਦੇ ਵਿੱਚ ਇਹ ਸੁਣਵਾਈ ਚੱਲ ਰਹੀ ਸੀ, ਬੀਤੇ ਕਈ ਦਿਨਾਂ ਤੋਂ ਜਿਹੜੀ ਇਹ ਸੁਣਵਾਈ ਹੈ ਔਰ ਵਿੱਚ ਹੀ ਰੋਕ ਦਿੱਤੀ ਗਈ ਸੀ, ਕਿਉਂਕਿ ਜਿਹੜੇ ਗਵਾਹ ਸਨ ਉਹ ਕਈ ਵਾਰ ਮੌਕੇ ਤੇ ਨਹੀਂ ਸੀ ਪਹੁੰਚ ਰਹੇ ਤੇ ਕਈ ਵਾਰ ਕੋਈ ਨਾ ਕੋਈ ਅੜਿੱਕਾ ਜ਼ਰੂਰ ਨਜ਼ਰ ਆਉਂਦਾ ਸੀ। ਹਾਲਾਂਕਿ ਹੁਣ ਇਸ ਕੇਸ ਦੇ ਵਿੱਚ ਕਾਫੀ ਜ਼ਿਆਦਾ ਤੇਜ਼ੀ ਨਜ਼ਰ ਆ ਰਹੀ ਹੈ ਤੇ ਇਸ ਸਬੰਧ ਦੇ ਵਿੱਚ ਜਿਹੜੇ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਬਲਕੌਰ ਸਿੰਘ, ਉਹਨਾਂ ਨੂੰ ਵੀ ਹੁਣ ਉਮੀਦ ਜਾਗੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਸਾਡਾ ਭਰੋਸਾ ਹੈ ਉਹ ਅਦਾਲਤਾਂ ਦੇ ਉੱਤੇ ਹੈ, ਕਿਉਂਕਿ ਰੱਬ ਤੇ ਅਦਾਲਤਾਂ ਇੱਕੋ ਜਿਹੇ ਹੁੰਦੇ ਨੇ ਤੇ ਲੋਕਾਂ ਨੂੰ ਅਦਾਲਤਾਂ ਦੇ ਉੱਤੇ ਬਿਲਕੁਲ ਭਰੋਸਾ ਹੁੰਦਾ ਤੇ ਸਾਨੂੰ ਵੀ ਅਦਾਲਤ ਦੇ ਉੱਤੇ ਪੂਰਾ ਭਰੋਸਾ ਹੈ। ਤੇ ਅੱਜ ਜਿਹੜੇ ਗੁਨੇਗਾਰ ਨੇ ਉਹਨਾਂ ਦੀ ਸ਼ਨਾਖਤ ਕੀਤੀ ਗਈ ਹੈ ਤੇ ਜਲਦੀ ਜਦੋਂ ਉਹਨਾਂ ਨੂੰ ਸਜ਼ਾ ਸੁਣਾਈ ਜਾਵੇਗੀ ਤਾਂ ਫਿਰ ਜਿਹੜਾ ਉਹਨਾਂ ਦਾ ਇੱਕ ਜ਼ਖਮ ਹੈ ਉਸ ਦੇ ਉੱਤੇ ਮਲਮ ਜ਼ਰੂਰ ਲੱਗੇਗਾ। ਹਾਲਾਂਕਿ ਅੱਜ ਬੋਲਦੇ ਹਾਂ ਸਿੱਧੂ ਮੂਸੇਵਾਲੇ ਦੇ ਪਿਤਾ ਦੇ ਵੱਲੋਂ ਸਿੱਧੂ ਮੂਸੇਵਾਲੇ ਦਾ ਜਿਹੜਾ ਨਵਾਂ ਗਾਣਾ ਰਿਲੀਜ਼ ਹੋਇਆ ਉਸ ਤੇ ਵੀ ਕੁਝ ਕਮੈਂਟਸ ਦਿੱਤੇ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਸਿੱਧੂ ਮੂਸੇਵਾਲੇ ਨੂੰ ਸਦਾ ਦੁਨੀਆ ਯਾਦ ਕਰੇਗੀ ਤੇ ਜਦੋਂ ਇਸ ਦੁਨੀਆ ਤੋਂ ਰੁਖਸਤ ਹੋਇਆ ਤਾਂ ਕੱਖਾਂ ਤੱਕ ਨੂੰ ਵੀ ਰੋਣਾ ਪਿਆ। ਉਹਨਾਂ ਦਾ ਕਹਿਣਾ ਹੈ ਕਿ ਭਰੀ ਜੋਬਨ ਜਵਾਨੀ ਦੇ ਵਿੱਚ ਉਹ ਇਸ ਸੰਸਾਰ ਨੂੰ, ਇਸ ਦੁਨੀਆ ਨੂੰ ਅਲਵਿਦਾ ਜ਼ਰੂਰ ਆਖ ਗਿਆ, ਪਰ ਉਸ ਦੀ ਜਿਹੜੀਆਂ ਯਾਦਾਂ ਨੇ ਉਹ ਹਮੇਸ਼ਾ ਸਰੋਤਿਆਂ ਦੇ ਨਾਲ ਜੁੜੀਆਂ ਹੋਈਆਂ ਨੇ, ਸਾਡੇ ਨਾਲ ਜੁੜੀਆਂ ਹੋਈਆਂ ਨੇ ਤੇ ਹਮੇਸ਼ਾ ਉਹ ਸਾਡੇ ਸੁਪਨਿਆਂ ਦੇ ਵਿੱਚ ਵੀ ਆਉਂਦਾ। ਇਸ ਸੰਬੰਧ ਦੇ ਵਿੱਚ ਸਿੱਧੂ ਮੂਸੇਵਾਲਾ ਦੇ ਵੱਲੋਂ ਜਿਹੜੇ ਗੀਤ ਗਾਏ ਗਏ ਸਨ ਉਹਨਾਂ ਦਾ ਵੀ ਉਹਨਾਂ ਦੇ ਵੱਲੋਂ ਜ਼ਿਕਰ ਕੀਤਾ ਗਿਆ। ਬਲਕੌਰ ਸਿੰਘ ਦੇ ਵੱਲੋਂ ਜਿਹੜੀ ਅਗਲੀ ਪੇਸ਼ੀ ਹੈ ਉਸ ਦਾ ਵੀ ਜ਼ਿਕਰ ਕੀਤਾ ਗਿਆ। ਜਿਹੜੇ ਵਕੀਲ ਨੇ ਪੀੜਤ ਧਿਰ ਦੇ, ਉਹਨਾਂ ਦੇ ਵੱਲੋਂ ਵੀ ਦੱਸਿਆ ਗਿਆ ਕਿ ਕੇਸ ਦੇ ਵਿੱਚ ਕਾਫੀ ਜ਼ਿਆਦਾ ਤੇਜ਼ੀ ਆ ਰਹੀ ਹੈ ਤੇ ਜਲਦੀ ਜਿਹੜੇ ਗੁਨੇਗਾਰ ਨੇ ਉਹਨਾਂ ਦੇ ਖਿਲਾਫ ਜਿਹੜੇ ਦੋਸ਼ ਨੇ ਉਹ ਅਦਾਲਤ ਦੇ ਵਿੱਚ ਵੀ ਤੈਅ ਹੋ ਜਾਣਗੇ। ਉਸ ਤੋਂ ਬਾਅਦ ਉਹਨਾਂ ਨੂੰ ਸਜ਼ਾ ਸੁਣਾਈ ਜਾਵੇਗੀ ਤੇ ਜਿਸ ਤੋਂ ਬਾਅਦ ਜਿਹੜਾ ਪੀੜਤ ਧਿਰ ਹੈ, ਪੀੜਤ ਪਰਿਵਾਰ ਹੈ, ਸਿੱਧੂ ਮੂਸੇਵਾਲੇ ਦੇ ਪਿਤਾ ਨੇ, ਮਾਤਾ ਨੇ ਤੇ ਉਹਨਾਂ ਦੇ ਜਿਹੜੇ ਪ੍ਰਸ਼ੰਸਕ ਨੇ, ਚਾਹੁਣ ਵਾਲੇ ਨੇ, ਉਹਨਾਂ ਦੇ ਦਿਲਾਂ ਨੂੰ ਵੀ ਕਿਤੇ ਨਾ ਕਿਤੇ ਸਕੂਨ ਜ਼ਰੂਰ ਮਿਲੇਗਾ ਜਦੋਂ ਇਸ ਕੇਸ ਦੇ ਵਿੱਚ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇਗੀ। ਭਾਵ ਜਿਹੜੇ ਜ਼ਖਮ ਨੇ, ਹਰੇ ਨੇ, ਅੱਲੇ ਨੇ, ਉਹਨਾਂ ਦੇ ਉੱਤੇ ਮਲਮ ਜ਼ਰੂਰ ਲੱਗੇਗਾ।
ਬੜਾ ਮਨ ਨੂੰ ਸਕੂਨ।